ਮੈਡਮ, ਕੀ ਨਾਮ ਹੈ ਤੁਹਾਡਾ ਤੇ ਅੱਜ ਕੀ ਜਿਹੜੀ ਮੀਟਿੰਗ ਦੇ ਵਿੱਚ ਤੁਸੀਂ ਮੁੱਦਾ ਲੈ ਕੇ ਆਏ ਸੀ ਆਪਣੇ ਵਾਰਡ ਦਾ?
ਮੈਂ ਭਾਜਪਾ ਪਾਰਸ਼ਦ ਦਲ ਦੀ ਨੇਤਾ ਪੂਨਮ ਰਤਨਾ। ਮੈਂ ਵਾਰਡ ਨੰਬਰ ਸਤੱਤਰ 'ਚ ਰਹਿੰਦੀ ਹਾਂ, ਸਤੱਤਰ 'ਚ। ਔਰ ਮੈਂ ਵੈਸੇ ਤਾਂ ਪਹਿਲੇ ਸ਼ਹਿਰ ਦੇ ਸਾਰੇ ਮੁੱਦਿਆਂ 'ਤੇ ਜੋ ਵੀ ਗੱਲ ਕੀਤੀ ਕਿ ਜੋ ਮੇਨ ਪ੍ਰੋਬਲਮ ਸਾਰਿਆਂ ਨੂੰ ਆ ਰਹੀਆਂ, ਸਫਾਈ ਦੀ, ਸੀਵਰੇਜ ਦੀ, ਪਾਣੀ ਦੀ। ਔਰ ਮੇਰੇ ਹੀ ਵਾਰਡ ਨੰਬਰ ਸਤੱਤਰ 'ਚ ਪਾਣੀ ਗੰਦਾ ਆ ਰਿਹਾ ਸੀ। ਮੈਨੂੰ ਰੋਜ਼ ਸ਼ਿਕਾਇਤ ਆਉਂਦੀ ਹੈ, ਲੋਕ ਬੋਟਲ ਭਰ ਭਰ ਕੇ ਲੈ ਕੇ ਆਉਂਦੇ ਹੈ ਕਿ ਪੀਣ ਵਾਲਾ ਪਾਣੀ ਤੇ ਕਮ ਸੇ ਕਮ ਸਾਫ਼ ਪ੍ਰੋਵਾਈਡ ਕਰਵਾਓ ਸਾਨੂੰ। ਮੈਂ ਉਹੀ ਆਪਣੀ ਪਾਣੀ ਦੀ ਬੋਟਲ ਲੈ ਕੇ ਆਈ ਸੀ, ਗੰਦਾ ਪਾਣੀ ਜੋ ਮੈਨੂੰ ਸਵੇਰੇ ਹੀ ਦੇ ਕੇ ਗਏ। ਮੈਂ ਉਹ ਲੈ ਕੇ ਆਈ ਹਾਂ ਤੇ ਮੈਂ ਦਿਖਾਇਆ ਕਿ ਆਪਣੇ ਵਾਰਡ ਦੀ ਸਮੱਸਿਆ ਜੋ ਗੰਦਾ ਪਾਣੀ ਆ ਰਿਹਾ, ਦੇਖੋ ਪੀਣ ਵਾਲਾ ਪਾਣੀ ਹੀ ਅਸੀਂ ਲੋਕਾਂ ਨੂੰ ਨਹੀਂ ਸਾਫ਼ ਦੇਵਾਂਗੇ, ਬਿਮਾਰੀਆਂ ਫੈਲਣਗੀਆਂ, ਬੱਚੇ ਬਿਮਾਰ ਹੋਣਗੇ, ਬਜ਼ੁਰਗ ਬਿਮਾਰ ਹੋਣਗੇ ਔਰ ਕਿੰਨਾ ਬੁਰਾ ਹਾਲ ਹੁੰਦਾ। ਮੈਂ ਉਹੀ ਦਿਖਾ ਰਹੀ ਸੀ। ਕਹਿ ਰਹੇ ਨੇ ਜੀ ਇਹ ਤਾਂ ਪਾਣੀ ਤੁਹਾਨੂੰ, ਤੁਸੀਂ ਕੀ ਪ੍ਰੂਫ ਹੈ ਕਿ ਇਹ ਪਾਣੀ ਤੁਹਾਡੇ ਵਾਰਡ ਦਾ ਹੀ ਆ ਰਿਹਾ? ਨਾ ਮੈਂ ਪਾਣੀ ਕਿਤੋਂ ਹੋਰ ਲੈਣ ਗਈ ਸੀ। ਜੇ ਪ੍ਰੋਬਲਮ ਹੈਗੀ ਹੈ ਵਾਰਡ, ਅਸੀਂ ਹਾਊਸ ਦੀ ਮੀਟਿੰਗ 'ਚ ਦੱਸਣੀ ਹੈ ਨਾ ਆਪਣੀ ਪ੍ਰੋਬਲਮ। ਮੈਂ ਕੋਈ ਸਪੈਸ਼ਲੀ ਭਰ ਕੇ ਤਾਂ ਨਹੀਂ ਕਿਤੋਂ ਲੈ ਕੇ ਆਈ। ਔਰ ਉਹ ਪ੍ਰੂਫ ਮੰਗ ਰਹੇ ਸੀ। ਮੈਂ ਉਹਨਾਂ ਨੂੰ ਕਹਿੰਦੀ ਹਾਂ ਦੱਸੋ ਇਹਦਾ ਕੀ ਪ੍ਰੂਫ ਚਾਹੀਦਾ, ਫਿਰ ਵਾਰਡ 'ਚ ਆਓ ਨਾ, ਦੇਖੋ।
ਤੇ ਤੁਸੀਂ ਗੁਰਦੁਆਰਾ ਸਾਹਿਬ ਦੀ ਵੀ ਗੱਲ ਕੀਤੀ ਸੀ ਵਿੱਚ।
ਹਾਂ, ਗੁਰਦੁਆਰਾ ਸਾਹਿਬ ਤੋਂ ਮੈਨੂੰ ਅੱਜ ਸਵੇਰੇ ਹੀ ਪਾਣੀ ਆਇਆ ਸਾਢੇ ਅੱਠ ਵਜੇ, ਕੋਈ ਦੇ ਕੇ ਗਏ। ਦੇਖੋ ਕਿਹੜੇ ਤੋਂ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉੱਥੇ ਲੰਗਰ ਵੀ ਬਣਨਾ ਪਾਣੀ ਨਾਲ, ਤੇ ਕਿਆ ਇਸ ਤਰ੍ਹਾਂ ਦੇ ਪਾਣੀ ਨਾਲ ਲੰਗਰ ਬਣਾਵਾਂਗੇ? ਇੱਕ ਪਾਸੇ ਤਾਂ ਉਹਨਾਂ ਨੂੰ ਤੁਸੀਂ ਸਰਦਾ।
ਇਹ ਕਿੰਨੇ ਸਮੇਂ ਤੋਂ ਪ੍ਰੋਬਲਮ ਆ ਰਹੀ ਹੈ ਤੇ ਆਪਣੇ ਸਮ- ਤੁਸੀਂ ਜਿਹੜੇ ਵਿਧਾਇਕ ਨੇ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਨਾਲ ਦੀ ਨਾਲ ਨੇ?
ਦੇਖੋ ਜੀ, ਅੱਜ ਵਿਧਾਇਕ ਜੀ ਵੀ ਬੈਠੇ ਸੀ, ਮੈਂ ਉਹੀ ਪਾਣੀ ਦੀ ਪ੍ਰੋਬਲਮ ਦੱਸੀ ਹੈ ਤੇ ਉਹ ਅੱਗੋਂ ਕਹਿ ਰਹੇ ਨੇ ਕਿ ਇਹ ਤੁਸੀਂ ਕੀ ਦਿਖਾ ਰਹੇ ਹੋ, ਆਪਣਾ ਹੀ ਜਲੂਸ ਕੱਢ ਰਹੇ ਹੋ। ਮਤਲਬ ਵਾਰਡ ਦੀ ਸਮੱਸਿਆ ਨਾ ਦਸੀਏ, ਇਹ ਜਲੂਸ ਹੈ। ਵਾਰਡ ਦੀ ਸਮੱਸਿਆ ਤੁਸੀਂ ਆ ਕੇ ਤਾਂ ਦੇਖੋ ਨਾ, ਕਾਉਂਸਲਰ ਕੋਲ ਆਂਦਾ।
ਕੀ ਇਹ ਪੱਖਪਾਤ ਕੀਤਾ ਪੱਖਪਾਤ ਕੀਤਾ ਜਾ ਰਿਹਾ?
ਬਿਲਕੁਲ ਜੀ, ਬਿਲਕੁਲ ਪੱਖਪਾਤ ਹੋ ਰਿਹਾ, ਬਿਲਕੁਲ ਪੱਖਪਾਤ ਹੋ ਰਿਹਾ। ਅਸੀਂ ਇਹੀ ਮੰਗ ਕਰਦੇ, ਸਾਡੀ ਮੰਗ ਕੋਈ ਆਪਣੀ ਪਰਸਨਲ ਤੇ ਹੈ ਨਹੀਂ। ਅਸੀਂ ਇਹ ਕਹਿ ਰਹੇ ਹਾਂ ਕਿ ਵਾਰਡ ਦੇ ਜੋ ਸਮੱਸਿਆ ਆ ਰਹੀ ਹੈ, ਜਿਸ ਤਰ੍ਹਾਂ ਸੀਵਰੇਜ ਦਾ ਪਾਣੀ ਵਿੱਚ ਮਿਕਸ ਹੋ ਕੇ ਆ ਰਿਹਾ, ਪੁਰਾਣੀਆਂ ਪਾਈਪਾਂ ਨੇ, ਸ਼ਹਿਰ ਪੁਰਾਣਾ ਹੈ, ਪੁਰਾਣੀਆਂ ਪਾਈਪਾਂ ਨੇ, ਸੀਵਰੇਜ ਦਾ ਪਾਣੀ ਵਿੱਚ ਮਿਕਸ ਹੋ ਕੇ ਲੋਕਾਂ ਨੂੰ ਆ ਰਿਹਾ। ਲੋਕ ਤੇ ਆ ਕੇ ਕਾਉਂਸਲਰ ਨੂੰ ਹੀ ਕਹਿਣਗੇ ਨਾ, ਸਾਨੂੰ ਗਾਲਾਂ ਵੀ ਕੱਢਣਗੇ ਕਿ ਅਸੀਂ ਸ਼ਾਇਦ ਨਹੀਂ।
ਤੁਸੀਂ ਪਹਿਲਾਂ ਹੀ ਧਿਆਨ ਚ ਲਿਆਂਦੀ ਸੀ, ਆਪਣੇ ਜਿਹੜੇ ਐਮਐਲਏ ਨੇ ਉਹਨਾਂ ਦੇ ਧਿਆਨ ਚ ਲਿਆਇਆ ਸੀ ਇਹ ਪ੍ਰੋਬਲਮ?
ਨਹੀਂ ਜੀ, ਉਹ ਵੀ ਉੱਥੇ ਏਰੀਏ 'ਚ ਨਜ਼ਦੀਕ ਹੀ ਰਹਿੰਦੇ, ਉਹਨਾਂ ਦੇ ਨਾਲ ਹੀ ਵਾਰਡ ਆ।
ਅੱਛਾ, ਉਹਨਾਂ ਨੂੰ ਧਿਆਨ ਚ ਹੈਗੀ ਹੈ ਗੱਲ ਇਹ?
ਹਾਂਜੀ, ਹੋਏਗੀ ਜੀ, ਹੋਏਗੀ, ਆਉਂਦੇ ਵਾਰਡ 'ਚ ਆਉਂਦੇ ਆ, ਦੇਖਦੇ ਆ, ਹੋਏਗੀ। ਬਟ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਉਂ ਨਹੀਂ ਸੋਲਿਊਸ਼ਨ ਕੀਤਾ, ਬਟ ਮੈਂ ਉਹੀ ਜੋ ਪ੍ਰੋਬਲਮ ਸੀ ਉਹੀ ਲੈ ਕੇ ਸੇਮ ਆਈ ਹਾਂ। ਤੇ ਅੱਗੋਂ ਕਹਿ ਰਹੇ ਆ ਕਿ ਇਹ ਕਿੱਥੋਂ ਲੈ ਕੇ ਆਏ ਹੋ ਪਾਣੀ, ਹੁਣ ਇਹ ਦੱਸਣਾ ਪਏਗਾ।
ਸੰਤੋਸ਼ਜਨਕ ਤੁਹਾਨੂੰ ਰਿਪਲਾਈ ਨਹੀਂ ਮਿਲਿਆ?
ਨਹੀਂ ਮਿਲਿਆ, ਬਟ ਮੇਅਰ ਔਰ ਕਮਿਸ਼ਨਰ ਨੇ ਕਿਹਾ ਕਿ ਠੀਕ ਹੈ ਜੀ, ਅਸੀਂ ਦੇਖਦੇ ਹਾਂ, ਪੁਰਾਣੀ ਪਾਈਪ ਪੜੀ ਹੋਈ ਹੈ, ਉਹਨਾਂ ਨੂੰ ਬਦਲਵਾਉਂਦੇ ਹਾਂ। ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ, ਬਾਕੀ ਅੱਗੋਂ ਦੇਖੋ ਕੀ ਹੁੰਦਾ।